ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਇਹ ਉਹ ਸਮਾਂ ਸੀ ਜਦੋਂ ਬਾਬਾ ਜੀ ਪਹਿਲੇ ਪਹਿਲੇ ਨਾਮ ਜਪਣ ਲੱਗੇ ਸਨ ਤੇ ਹਮੇਸ਼ਾ ਹੀ ਡੰਗਰ ਚਾਰਦਿਆਂ, ਘਰ ਦਾ ਕੰਮ ਕਰਦਿਆਂ, ਕਿਤੇ ਆਉਂਦੇ ਜਾਂਦਿਆਂ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਹਮੇਸ਼ਾ ਕਰਦੇ ਰਹਿੰਦੇ। ਜਦੋਂ ਵੀ ਕਿਸੇ ਨੇ ਵੇਖਿਆ, ਆਪ ਜੀ ਨਾਮ ਜਪਦੇ ਰਹਿੰਦੇ। ਇੱਕ ਸਮਾਂ ਐਸਾ ਬਣਿਆ ਜਦੋਂ ਅੰਦਰ ਇੱਕ ਹਨੇਰੀ ਜਿਹੀ ਆ ਗਈ। ਹਨੇਰੀ ਕਾਹਦੀ, ਪੂਰਾ ਝੱਖੜ ਹੀ ਝੁੱਲ ਪਿਆ। ਗਿਆਨ ਕੀ ਆਈ ਆਂਧੀ ਬਾਣੀ ਵਿੱਚ ਵੀ ਲਿਖਿਆ। ਵੈਰਾਗ ਸਾਰੇ ਕੜ ਪਾੜ ਕੇ ਉਛਲ ਪਿਆ। ਖਾਣਾ, ਪੀਣਾ, ਪਹਿਨਣਾ ਸਭ ਕੁਝ ਭੁੱਲਦਾ ਜਾ ਰਿਹਾ ਸੀ। ਆਨੰਦ ਵਿੱਚ ਹੀ ਕਈ ਕਈ ਦਿਨ ਬਤੀਤ ਹੋ ਜਾਣੇ ਤੇ ਜਿੱਥੇ ਕਿਤੇ ਵੀ ਕੋਈ ਸਾਧੂ ਮਹਾਤਮਾ ਸੰਤ ਦਾ ਪਤਾ ਲੱਗਦਾ, ਉੱਥੇ ਹੀ ਚਲੇ ਜਾਂਦੇ। ਗਿਆਨ ਦੀ ਗੋਸ਼ਟੀ ਕਰਦੇ, ਅੰਦਰ ਹੋਰ ਹੋਰ ਗਿਆਨ ਦੀ ਜਗਿਆਸਾ ਵੱਧਦੀ ਗਈ। ਉਰਦੂ ਦਾ ਗੁਟਕਾ ਬਾਬਾ ਜੀ ਹਰ ਵੇਲੇ ਆਪਣੇ ਕੋਲ ਰੱਖਦੇ ਸਨ, ਜਿਸ ਤੋਂ ਰੋਜ਼ ਨਿਤਨੇਮ ਕਰਦੇ। ਜਪਜੀ ਸਾਹਿਬ ਜੀ ਦੇ ਤਾਂ ਕਈ ਕਈ ਪਾਠ ਰੋਜ਼ ਕਰ ਜਾਂਦੇ। ਕੰਮ ਧੰਦਾ ਵੀ ਘਰ ਦਾ ਛੁੱਟਦਾ ਜਾ ਰਿਹਾ ਸੀ, ਫਿਰ ਵੀ ਭਰਾਵਾਂ ਦੀ ਮਦਦ ਕਰਦੇ। ਜਦੋਂ ਵੀ ਥੋੜ੍ਹੀ ਜਿਹੀ ਵਿਹਲ ਜਾਂ ਇਕੱਲਤਾ ਮਿਲਦੀ ਤਾਂ ਨਾਮ ਦੇ ਖੰਡੇ ਖੜਕਣੇ ਸ਼ੁਰੂ ਹੋ ਜਾਂਦੇ। ਆਪ ਬਚਨ ਕਰਿਆ ਕਰਦੇ ਸਨ, ਇੱਕ ਵਾਰੀ ਮੇਰੇ ਭਰਾ ਪੱਠੇ ਕੁਤਰਨ ਲੱਗ ਪਏ ਤੇ ਮੈਨੂੰ ਕਹਿਣ ਲੱਗੇ, "ਹਜ਼ਾਰਾ ਸਿਆਂ, ਜਾ ਤੂੰ ਮੂਸਲ ਤੋਂ ਤੂੜੀ ਦੀ ਪੰਡ ਲੈ ਆ, ਪੱਠੇ ਅਸੀਂ ਕੁਤਰ ਦਿੰਦੇ ਹਾਂ।" ਇਹ ਗੱਲ ਸੁਣ ਕੇ ਬਾਬਾ ਜੀ ਤੂੜੀ ਦੀ ਪੰਡ ਲੈਣ ਲਈ ਮੂਸਲ ਵੱਲ ਨੂੰ ਤੁਰ ਪਏ। ਜਦੋਂ ਮੂਸਲ ਦੇ ਕੋਲ ਗਏ ਤਾਂ ਅੰਦਰ ਤੂੜੀ ਲੈਣ ਲਈ ਵੜੇ। ਨਾਮ ਦਾ ਹੁਲਾਰਾ ਜਿਹਾ ਛਿੜ ਪਿਆ। ਤੂੜੀ ਉੱਥੇ ਰਹਿ ਗਈ ਤਾਂ ਲਿਵ ਜੁੜ ਗਈ। ਉੱਥੇ ਹੀ ਨਾਮ ਜਪਣ ਲੱਗ ਪਏ। ਭਰਾਵਾਂ ਨੇ ਇੰਨੇ ਚਿਰ ਨੂੰ ਪੱਠੇ ਕੁਤਰ ਲਏ। ਉਹ ਉਡੀਕਣ ਤੇ ਆਵਾਜ਼ਾਂ ਮਾਰਨ। ਉਹ ਆਖਣ, "ਓਏ ਹਜ਼ਾਰਾ ਸਿਆਂ, ਤੂੜੀ ਲੈਣ ਗਿਆ ਕਿ ਸੰਨ੍ਹ ਲਾਉਣ ਗਿਆ?" ਆਪ ਤੂੜੀ ਵਾਲੇ ਮੂਸਲ ਦੇ ਅੰਦਰ ਹੀ ਬੈਠੇ ਰਹੇ।
ਤੇ ਮਨ ਵਿੱਚ ਕਿਹਾ, ਲਾ ਤਾਂ ਸੰਨ੍ਹ ਹੀ ਰਿਹਾ ਹਾਂ, ਪਰ ਰੱਬ ਦੇ ਘਰ ਨੂੰ। ਇੱਧਰ ਭਰਾ ਉਡੀਕ ਉਡੀਕ ਕੇ ਹਾਰ ਕੇ ਮੂਸਲ ਵਾਲੇ ਸਾਈਡ ਨੂੰ ਆਏ ਤਾਂ ਕੀ ਵੇਖਦੇ ਹਨ ਕਿ ਬਾਬਾ ਹਜ਼ਾਰਾ ਸਿੰਘ ਜੀ ਨੇ ਗੋਠ ਮੂਧੇ ਮਾਰ ਕੇ ਉਸ ਰੱਬ ਦੇ ਘਰ ਨੂੰ ਸੰਨ੍ਹ ਲਾਉਣ ਡਿਆ ਸੀ। ਇਹ ਦੇਖ ਕੇ ਭਰਾ ਬੜਾ ਨਾਰਾਜ਼ ਹੋਇਆ ਤੇ ਆਖਣ ਲੱਗੇ, ਹੁਣ ਇਹਦੇ ਵੱਸ ਦੀ ਗੱਲ ਨਹੀਂ ਰਹੀ। ਭਰਾ ਕਹਿਣ ਲੱਗੇ, ਹੁਣ ਤੂੰ ਸਾਡੇ ਕੰਮ ਦਾ ਨਹੀਂ ਰਿਹਾ, ਆਪਣੀ ਵਾਹੀ ਜੋਤੀ ਅੱਡ ਕਰ ਲੈ, ਕੋਈ ਕੰਮ ਨਾ ਧੰਦਾ, ਸਾਰਾ ਦਿਨ ਮਿਣ ਮਿਣ ਕਰਦਾ ਰਹਿਨਾ, ਕਿੰਨਾ ਕੁ ਚਿਰ ਤੇਰੇ ਪੱਠੇ ਪਾਵਾਂਗੇ? ਉਂਝ ਬਾਬਾ ਜੀ ਕਹਿੰਦੇ, ਮੇਰੇ ਭਰਾ ਬੜੇ ਚੰਗੇ ਸਨ, ਕਿੰਨਾ ਚਿਰ ਉਹਨਾਂ ਨੇ ਮੇਰਾ ਜੂਲਾ ਚੁੱਕ ਛੱਡਿਆ, ਭਾਵ ਮੇਰੇ ਕਾਰੋਬਾਰਾਂ ਦੇ ਸਾਰਾ ਕੰਮ ਉਹਨਾਂ ਨੇ ਚੁੱਕ ਛੱਡਿਆ ਤੇ ਆਪ ਬਾਬਾ ਜੀ ਰੱਬ ਦੇ ਰੰਗ ਵਿੱਚ ਰੰਗੇ ਰਹੇ। ਕਹਿਣ ਤੋਂ ਭਾਵ ਕਿ ਬਾਬਾ ਜੀ ਦੀ ਜਦੋਂ ਕਿਰਪਾ ਹੋਈ, ਨਾ ਜਗ੍ਹਾ ਵੇਖੀ, ਨਾ ਥਾਂ ਵੇਖਿਆ, ਜਿੱਥੇ ਸਮਾਂ ਲੱਗਾ, ਜਿੱਥੇ ਇੱਕ ਪਲ ਵੀ, ਇੱਕ ਸਵਾਸ ਦਾ ਵੀ ਵਿਹਲ ਮਿਲਿਆ, ਉੱਥੇ ਹੀ ਆਪ ਜੀ ਨਾਮ ਜਪਣ ਲੱਗ ਪਏ। ਪ੍ਰਭੂ ਭਗਤੀ ਦੇ ਵਿੱਚ ਲੀਨ ਰਹੇ। ਤਾਂ ਕਰਕੇ ਜੇ ਭਗਤੀ ਕੀਤੀ, ਨਾਮ ਜਪਿਆ, ਤਾਂ ਹੀ ਲੋਕ ਪੂਜਣ ਆਉਂਦੇ ਹਨ, ਤਾਂ ਹੀ ਉਹਨਾਂ ਦੇ ਦਰ, ਤਾਂ ਹੀ ਹਰ ਐਤਵਾਰ ਲੱਖਾਂ ਸੰਗਤਾਂ ਇੱਥੇ ਦਰਸ਼ਨ ਕਰਦੀਆਂ ਤੇ ਨਤਮਸਤਕ ਹੁੰਦੀਆਂ ਹਨ ਨਿੱਕੇ ਘੁੰਮਣੀ। ਸੋ ਗੁਰੂ ਪਿਆਰਿਓ, ਆਓ, ਸਾਡੇ ਵੱਡਿਆਂ ਨੇ ਇਹੋ ਪੂਰਨੇ ਪਾਏ ਕਿ ਆਪਾਂ ਵੀ ਨਾਮ ਜਪੀਏ, ਸਿਮਰਨ ਕਰੀਏ, ਮਲ ਖਾਣੇ ਦਾ ਤਿਆਗ ਕਰਕੇ ਨਾਮ ਜਪੀਏ ਤੇ ਇਸ ਮਨੁੱਖੀ ਜੀਵਨ ਨੂੰ ਸਫਲਿਆ ਕਰੀਏ। ਸਫਲਾ ਤਾਂ ਹੀ ਹੋਣਾ ਜੇ ਆਪਾਂ ਮਲ ਖਾਣੇ ਛੱਡ ਕੇ, ਗੁਰੂ ਲੜ ਲੱਗ ਕੇ, ਨਾਮ ਜਪ ਕੇ, ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲਿਆ ਕਰੀਏ। ਸੋ ਬਾਬਾ ਜੀ ਨਾਲ ਨਾਲ ਆਪਣੇ ਕਾਰ ਵਿਹਾਰ ਵੀ ਕਰਦੇ ਸਨ ਤੇ ਨਾਲ ਨਾਲ ਗੁਰੂ ਦੇ ਆਸ਼ੇ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਸਨ, ਨਾਮ ਜਪ ਕੇ, ਸਿਮਰਨ ਕਰਕੇ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।